Not only S C certificate, ਕਈਆਂ ਨੇ ਵੈਸੇ ਹੀ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਹੋਈਆਂ। ਸਰਕਾਰਾਂ ਦੇ ਵਫਾਦਾਰ ਕਾਫੀ ਨੇ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਪੁਲਿਸ 'ਚ ਨੌਕਰੀ ਲੈ ਗਿਆ, ਕੋਈ ਟੀਚਰ ਲੱਗ ਗਿਆ। ਸੋ ਅਸੀਂ ਉਹਦੇ ਤੇ ਵੀ ਕਰ ਰਹੇ ਹਾਂ ਕਾਰਵਾਈ ਕਿ ਕਦੋਂ ਤੋਂ ਲੱਗਿਆ, ਉਦੋਂ ਤੱਕ ਦੀ ਉਹਦੀ ਤਨਖਾਹ ਜੇ ਕਿੰਨੀ ਲਈ, ਉਹ ਤਨਖਾਹ ਵਿਆਜ ਸਮੇਤ ਵਾਪਸ ਸੀਐਮ ਰਿਲੀਫ ਫੰਡ ਚ ਆਵੇ, ਖਜ਼ਾਨੇ ਚ ਆਵੇ। ਤੇ ਜਿੰਨਾ ਜਿਨ੍ਹਾਂ ਨੇ ਵੀ ਕਿਸੇ ਦਾ ਹੱਕ ਤਾਂ ਮਾਰਿਆ ਹੀ ਹੋਊਗਾ ਨਾ, ਜੇ ਕੋਈ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਨੌਕਰੀ ਲਈ ਤਾਂ ਕਿਸੇ ਨਾ ਕਿਸੇ ਦਾ ਹੱਕ ਤਾਂ ਮਾਰਿਆ ਗਿਆ ਹੋਊਗਾ, ਭਾਵੇਂ ਉਹ ਐਸਸੀ ਸਰਟੀਫਿਕੇਟ ਹੈ, ਚਾਹੇ ਓਬੀਸੀ ਹੈ, ਭਾਵੇਂ ਕੋਈ ਹੋਰ ਜਾਤੀ ਪ੍ਰਮਾਣ ਪੱਤਰ ਹੈ, ਭਾਵੇਂ ਜਨਰਲ ਦੇ ਵਿੱਚ ਵੀ ਜਾਅਲੀ ਬਣਵਾ ਲਿਆ ਕਿ ਮੈਨੂੰ ਮੈਂ ਬੀਏ ਕਰ ਲਈ ਜਾਂ ਐਮਏ ਕਰ ਲਈ, ਕੀਤੀ ਹੈ ਨਹੀਂ ਸੀ। ਸੋ ਜਿੰਨੇ ਵੀ ਇਹ ਕਿਸਮ ਦੇ, ਕਿਉਂਕਿ ਇਹ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਸਰਕਾਰਾਂ ਉਹ ਸਪੋਰਟ ਕਰਦੀਆਂ ਰਹੀਆਂ ਉਹਨਾਂ ਨੂੰ, ਉਹਨਾਂ ਦੇ ਜ਼ਿਆਦਾ ਚਹੇਤੇ ਉੱਥੇ ਨੇ। ਸੋ ਅਸੀਂ ਸਾਰੇ ਜਾਅਲੀ ਸਰਟੀਫਿਕੇਟ ਜਿਹੜੇ ਉਹਨਾਂ ਦੀ ਜਾਂਚ ਕਰ ਰਹੇ ਹਾਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਪਤਾ ਲੱਗਣ ਲੱਗ ਜਾਊਗਾ ਕਿ ਕਿਹੜੇ ਕਿੰਨੇ ਬੰਦੇ ਗਲਤ ਨੌਕਰੀ ਲੈ ਕੇ ਬੈਠੇ ਸੀ ਤੇ ਉਹਨਾਂ ਤੇ ਐਕਸ਼ਨ ਵੀ ਹੋਊਗਾ, ਐਫ ਆਈ ਆਰ ਵੀ ਹੋਊਗੀ, ਨਾਲ ਨਾਲ ਜਿੰਨੀ ਤਨਖਾਹ ਉਹਨਾਂ ਨੇ ਲਈ ਹੈ ਜਾਅਲੀ ਸਰਟੀਫਿਕੇਟ ਦਿਖਾ ਕੇ ਉਹ ਉਹ ਵਿਆਜ ਸਮੇਤ ਵਾਪਸ ਖਜ਼ਾਨੇ 'ਚ ਪਿਆ।
ਬਹੁਤ ਬਹੁਤ ਧੰਨਵਾਦ ਜੀ। ਸਰ, ਬਹੁਤ ਸਾਰੇ ਮਾਮਲੇ ਇਹ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਏ ਆ ਔਰ ਉਹਨਾਂ ਤੇ ਪ੍ਰੋਪਰ ਕਾਰਵਾਈ ਕਰਵਾਈ ਜਾਵੇ ਔਰ ਜਿਹੜੇ ਉਹਨਾਂ ਨੇ ਬੈਨੀਫਿਟਸ ਲਏ ਆ, ਜਿੱਦਾਂ ਕੋਈ ਤਨਖਾਹ ਵੀ ਲਈਆਂ ਨੇ, ਉਹ ਵੀ ਵਾਪਸ ਉਹਦੀ ਰਿਕਵਰੀ ਹੋਣੀ ਚਾਹੀਦੀ ਜੀ।
ਕੋਈ ਸਵਾਲ ਹੈ ਤਾਂ ਪੁੱਛ ਲਓ ਜੀ।
ਧੰਨਵਾਦ।
ਕੋਈ ਬੈਨੀਫਿਟ ਵਾਪਸ ਰਿਕਵਰ ਕਰ ਕਰ ਸਕਦੇ ਮੰਤਰੀ ਜੀ?
ਮਾਨਯੋਗ ਸਪੀਕਰ ਸਾਹਿਬ, ਮੇਰੇ ਕੋਲ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਆਇਆ, ਪਰ ਜਿੰਨੇ ਨੌਕਰੀ ਵਾਲੇ ਕੇਸ ਸੀ, ਐਡਮਿਸ਼ਨ ਵੀ ਕੈਂਸਲ ਹੋਈਆਂ, ਅਪਾਇੰਟਮੈਂਟ ਵੀ ਕੈਂਸਲ ਹੋਈਆਂ। ਅਗਰ ਕੋਈ ਇਸ ਤਰ੍ਹਾਂ ਦਾ ਕੇਸ ਸਾਹਮਣੇ ਆਉਂਦਾ ਤਾਂ ਉਸ ਤੇ ਵੀ ਐਕਸ਼ਨ ਲਿਆ ਜਾਵੇਗਾ।
Thank you, thank you. ਮਾਨਯੋਗ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ
ਮੈਂ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦੇਣਾ ਚਾਹੁੰਦਾ।
ਜੀ।
Not only S C certificate, ਕਈਆਂ ਨੇ ਵੈਸੇ ਹੀ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਹੋਈਆਂ। ਸਰਕਾਰਾਂ ਦੇ ਵਫਾਦਾਰ ਕਾਫੀ ਨੇ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਪੁਲਿਸ 'ਚ ਨੌਕਰੀ ਲੈ ਗਿਆ, ਕੋਈ ਟੀਚਰ ਲੱਗ ਗਿਆ। ਸੋ ਅਸੀਂ ਉਹਦੇ ਤੇ ਵੀ ਕਰ ਰਹੇ ਹਾਂ ਕਾਰਵਾਈ ਕਿ ਕਦੋਂ ਤੋਂ ਲੱਗਿਆ, ਉਦੋਂ ਤੱਕ ਦੀ ਉਹਦੀ ਤਨਖਾਹ ਜੇ ਕਿੰਨੀ ਲਈ, ਉਹ ਤਨਖਾਹ ਵਿਆਜ ਸਮੇਤ ਵਾਪਸ ਸੀਐਮ ਰਿਲੀਫ ਫੰਡ ਚ ਆਵੇ, ਖਜ਼ਾਨੇ ਚ ਆਵੇ। ਤੇ ਜਿੰਨਾ ਜਿਨ੍ਹਾਂ ਨੇ ਵੀ ਕਿਸੇ ਦਾ ਹੱਕ ਤਾਂ ਮਾਰਿਆ ਹੀ ਹੋਊਗਾ ਨਾ, ਜੇ ਕੋਈ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਨੌਕਰੀ ਲਈ ਤਾਂ ਕਿਸੇ ਨਾ ਕਿਸੇ ਦਾ ਹੱਕ ਤਾਂ ਮਾਰਿਆ ਗਿਆ ਹੋਊਗਾ, ਭਾਵੇਂ ਉਹ ਐਸਸੀ ਸਰਟੀਫਿਕੇਟ ਹੈ, ਚਾਹੇ ਓਬੀਸੀ ਹੈ, ਭਾਵੇਂ ਕੋਈ ਹੋਰ ਜਾਤੀ ਪ੍ਰਮਾਣ ਪੱਤਰ ਹੈ, ਭਾਵੇਂ ਜਨਰਲ ਦੇ ਵਿੱਚ ਵੀ ਜਾਅਲੀ ਬਣਵਾ ਲਿਆ ਕਿ ਮੈਨੂੰ ਮੈਂ ਬੀਏ ਕਰ ਲਈ ਜਾਂ ਐਮਏ ਕਰ ਲਈ, ਕੀਤੀ ਹੈ ਨਹੀਂ ਸੀ। ਸੋ ਜਿੰਨੇ ਵੀ ਇਹ ਕਿਸਮ ਦੇ, ਕਿਉਂਕਿ ਇਹ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਸਰਕਾਰਾਂ ਉਹ ਸਪੋਰਟ ਕਰਦੀਆਂ ਰਹੀਆਂ ਉਹਨਾਂ ਨੂੰ, ਉਹਨਾਂ ਦੇ ਜ਼ਿਆਦਾ ਚਹੇਤੇ ਉੱਥੇ ਨੇ। ਸੋ ਅਸੀਂ ਸਾਰੇ ਜਾਅਲੀ ਸਰਟੀਫਿਕੇਟ ਜਿਹੜੇ ਉਹਨਾਂ ਦੀ ਜਾਂਚ ਕਰ ਰਹੇ ਹਾਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਪਤਾ ਲੱਗਣ ਲੱਗ ਜਾਊਗਾ ਕਿ ਕਿਹੜੇ ਕਿੰਨੇ ਬੰਦੇ ਗਲਤ ਨੌਕਰੀ ਲੈ ਕੇ ਬੈਠੇ ਸੀ ਤੇ ਉਹਨਾਂ ਤੇ ਐਕਸ਼ਨ ਵੀ ਹੋਊਗਾ, ਐਫ ਆਈ ਆਰ ਵੀ ਹੋਊਗੀ, ਨਾਲ ਨਾਲ ਜਿੰਨੀ ਤਨਖਾਹ ਉਹਨਾਂ ਨੇ ਲਈ ਹੈ ਜਾਅਲੀ ਸਰਟੀਫਿਕੇਟ ਦਿਖਾ ਕੇ ਅਹ, ਉਹ ਉਹ ਵਿਆਜ ਸਮੇਤ ਵਾਪਸ ਖਜ਼ਾਨੇ 'ਚ ਪਿਓ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦੀ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।